ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡੇ ਆਪਣੇ ਸ਼ੋਰੂਮ Matti Showroom Bareta 'ਚ ਜੀ। ਲੈ ਕੇ ਹਾਜ਼ਰ ਹੋਏ ਹਾਂ ਰੱਖੜੀ ਦੀ ਬਹੁਤ ਬੰਪਰ ਤਕੜੀ ਸੇਲ ਦੇ ਵਿੱਚ ਨਵੀਂ ਆਈਟਮ, ਜਿਸ ਦਾ ਰੇਟ ਬਾਜ਼ਾਰ ਨਾਲੋਂ ਬਹੁਤ ਘੱਟ ਆਣਾ ਹੈ। ਇਸ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਨਾਲ ਹੀ ਬੈਲ ਆਈਕਨ ਤੇ ਕਰ ਦਿਓ ਪ੍ਰੈਸ। ਦਿਖਾਉਣ ਲੱਗਿਆ ਤੁਹਾਨੂੰ ਨਵੀਂ ਡਿਜ਼ਾਈਨਿੰਗ ਆਰੀ ਦੇ ਵਰਕ ਨਾਲ ਕਾਟਨ ਦਾ ਸੂਟ, ਟੈਬੀ ਲਾਈਨਿੰਗ ਦਾ ਸੂਟ, ਆਰੀ ਵਰਕ ਵਾਲਾ ਮੈਚਿੰਗ ਸੂਟ ਹੈ। ਦਿਖਾਉਣ ਲੱਗਿਆ ਤੁਹਾਨੂੰ ਸਾਰੇ ਇਹ ਡਿਜ਼ਾਈਨ ਖੋਲ ਕੇ, ਦੇਖਿਓ ਧਿਆਨ ਨਾਲ ਜੀ। ਹਾਂਜੀ, ਰੱਖੜੀ ਦੇ ਖਾਸ ਮੌਕੇ ਤੇ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਲਈ ਸੀਰਤ ਕਲੈਕਸ਼ਨ ਦੀ ਨਵੀਂ ਡਿਜ਼ਾਈਨਿੰਗ। ਦੇਖ ਸਕਦੇ ਹੋ ਤੁਸੀਂ ਕੱਪੜਾ ਧਿਆਨ ਨਾਲ ਜੀ, ਕੈਮਰਾ ਕੋਲ ਕਰਕੇ ਦਿਖਾ ਰਹੇ ਹਾਂ ਜੀ। ਮੈਚਿੰਗ ਸੂਟ ਹੈ ਜੀ, ਦੇਖੋ ਧਿਆਨ ਨਾਲ ਜੀ, ਮੈਚਿੰਗ ਸੂਟ ਹੈ। ਨਾਲ ਇਸ ਦੇ ਸ਼ਰਟ ਦੇ ਉੱਪਰ ਆਰੀ ਦਾ ਵਰਕ ਹੋਇਆ ਹੋਇਆ ਹੈ, ਦੇਖ ਸਕਦੇ ਹੋ ਤੁਸੀਂ ਧਿਆਨ ਨਾਲ ਜੀ। ਸਾਰੀ ਸ਼ਰਟ ਦੇ ਉੱਪਰ ਆਰੀ ਦਾ ਵਰਕ ਹੋਇਆ ਹੋਇਆ ਹੈ ਜੀ। ਰੇਟ ਇਸ ਦਾ ਸਿਰਫ ਅੱਠ ਸੌ ਨੱਬੇ ਰੁਪਏ ਆਏਗਾ ਜੀ। ਅੱਠ ਸੌ ਨੱਬੇ ਰੁਪਏ ਦਾ ਸੂਟ ਹੈ ਜੀ ਇਹ ਆਰੀ ਵਰਕ ਦਾ, ਜੋ ਕਿ ਬਾਜ਼ਾਰ ਦੇ ਵਿੱਚ ਬਾਰਾਂ ਪੰਦਰਾਂ ਸੌ ਦੀ ਰੇਂਜ 'ਚ ਮਿਲ ਰਿਹਾ ਜੀ। ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ 'ਚ ਇਸ ਦਾ ਰੇਟ ਸਿਰਫ ਅੱਠ ਸੌ ਨੱਬੇ ਰੁਪਏ। ਡਿਜ਼ਾਈਨ ਬਹੁਤ ਹੈ, ਦੇਖਣ ਲਈ ਵੀਡੀਓ ਲਾਸਟ ਤੱਕ ਜ਼ਰੂਰ ਦੇਖਿਓ ਜੀ। ਦਿਖਾਓ ਜੀ ਅਗਲਾ ਡਿਜ਼ਾਈਨ ਜੀ। ਦੇਖੋ ਜੀ, ਟੈਬੀ ਲਾਈਨਿੰਗ ਦੇ ਉੱਪਰ ਆ ਗਿਆ ਜੀ ਇਹ, ਦੇਖ ਸਕਦੇ ਹੋ ਤੁਸੀਂ ਜੀ। ਨਾਲ ਆਰੀ ਵਰਕ ਹੈ ਜੀ। ਸੂਟ ਖੋਲ ਕੇ ਦਿਖਾਓ ਜੀ ਪੂਰਾ। ਦੇਖ ਸਕਦੇ ਹੋ ਡਿਜ਼ਾਈਨ ਤੁਸੀਂ, ਬਹੁਤ ਹੀ ਸੋਹਣਾ ਡਿਜ਼ਾਈਨ ਹੈ ਜੀ। ਆਰੀ ਦਾ ਵਰਕ ਹੋਇਆ ਹੋਇਆ ਸਾਰੀ ਸ਼ਰਟ ਤੇ ਨਾਲ ਜੀ। ਟੈਬੀ ਲਾਈਨਿੰਗ ਦਾ ਸੂਟ ਹੈ, ਆਰੀ ਦਾ ਵਰਕ ਹੈ। ਬਾਟਮ ਦਿਖਾਓ ਜੀ ਇਹਦੀ, ਬਹੁਤ ਹੀ ਪਿਆਰੀ ਬਾਟਮ ਹੈ, ਬਹੁਤ ਸੋਹਣੀ ਕਲਰ ਮੈਚਿੰਗ ਹੈ ਜੀ। ਏਕੇ ਬ੍ਰਾਂਡ ਦਾ ਸੂਟ ਹੈ ਜੀ। ਰੇਟ ਇਸ ਦਾ ਸਿਰਫ ਅੱਠ ਸੌ ਨੱਬੇ ਰੁਪਏ ਆਏਗਾ ਜੀ। ਦਿਖਾਓ ਜੀ ਅਗਲਾ ਡਿਜ਼ਾਈਨ ਜੀ। ਡਿਜ਼ਾਈਨ ਬਹੁਤ ਹੈ, ਡਿਜ਼ਾਈਨ ਬਹੁਤ ਹੀ ਸੋਹਣੇ ਡਿਜ਼ਾਈਨ ਨੇ ਜੀ। ਆਰੀ ਵਰਕ ਵਾਲੇ ਸੂਟ ਹੈ, ਟੈਬੀ ਲਾਈਨਿੰਗ ਦੇ ਮੈਚਿੰਗ ਸੂਟ। ਰੇਟ ਇਸ ਦਾ ਸਿਰਫ ਅੱਠ ਸੌ ਨੱਬੇ ਰੁਪਏ। ਦਿਖਾਓ ਜੀ ਮੈਚਿੰਗ, ਦਿਖਾਓ ਜੀ ਡਿਜ਼ਾਈਨ ਹੋਰ, ਬਹੁਤ ਸੋਹਣਾ ਡਿਜ਼ਾਈਨਿੰਗ ਆਈ ਹੈ। ਜਲਦੀ ਜਲਦੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ, ਸਾਡੀ ਹੌਸਲਾ ਅਫਜ਼ਾਈ ਕਰਿਆ ਕਰੋ। ਡਿਜ਼ਾਈਨ ਦੇਖੋ ਜੀ, ਦੇਖ ਸਕਦੇ ਹੋ ਤੁਸੀਂ ਏਕੇ ਦੀ seerat matching, ਡਿਜ਼ਾਈਨ ਬਹੁਤ ਸੋਹਣਾ ਹੈ, ਮੈਚਿੰਗ ਦੇਖ ਸਕਦੇ ਹੋ, ਬਹੁਤ ਪਿਆਰੀ ਮੈਚਿੰਗ ਹੈ ਜੀ। ਰੇਟ ਸਿਰਫ ਅੱਠ ਸੌ ਨੱਬੇ ਰੁਪਏ। ਜਲਦੀ ਜਲਦੀ ਸੂਟ ਦਾ ਸਕਰੀਨਸ਼ਾਟ ਲਓ ਜੀ, ਨੰਬਰ ਆਪਣਾ ਸਕਰੀਨ ਤੇ ਚੱਲ ਰਿਹਾ ਜੀ। ਸਕਰੀਨਸ਼ਾਟ ਇਸ ਨੰਬਰ ਤੇ ਸੈਂਡ ਕਰੋ ਤੇ ਆਪਣਾ ਆਰਡਰ ਬੁੱਕ ਕਰੋ ਜੀ। ਦੇਖੋ ਜੀ ਡਿਜ਼ਾਈਨਿੰਗ, ਡਿਜ਼ਾਈਨ ਬਹੁਤ ਹੈ ਜੀ। ਸ਼ਰਟ ਦਿਖਾਓ ਜੀ, ਸ਼ਰਟ ਦੇਖੋ ਜੀ, ਕੈਮਰਾ ਕੋਲ ਕਰਕੇ ਦਿਖਾ ਰਿਹਾ।
ਦੇਖ ਸਕਦੇ ਹੋ ਤੁਸੀਂ ਡਿਜ਼ਾਈਨ, ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਟੈਬੀ ਲਾਈਨਿੰਗ ਦੇ ਉੱਪਰ ਆਰੀ ਵਰਕ ਦਾ ਸੂਟ ਹੈ। ਬਾਟਮ ਬਹੁਤ ਸੋਹਣੀ ਹੈ ਜੀ। ਮੈਚਿੰਗ ਸੂਟ ਹੈ। ਰੇਟ ਸਿਰਫ ਅੱਠ ਸੌ ਤੇ ਨੱਬੇ ਰੁਪਏ। ਦਿਖਾਓ ਜੀ design. Light colour, dark colour, ਨਵੇਂ ਨਵੇਂ ਰੰਗ, ਬਹੁਤ ਸੋਹਣੇ ਰੰਗ, ਬਹੁਤ ਸੋਹਣੇ ਡਿਜ਼ਾਈਨ। ਦੇਖ ਸਕਦੇ ਹੋ ਤੁਸੀਂ ਧਿਆਨ ਨਾਲ ਜੀ। ਮੈਚਿੰਗ ਬਹੁਤ ਸੋਹਣੀ ਹੈ ਜੀ। ਇਸ ਦੇ ਵਿੱਚ ਲਾਈਟ ਕਲਰ ਵੀ ਆਣਗੇ, ਡਾਰਕ ਕਲਰ ਵੀ ਆਣਗੇ। ਜਲਦੀ ਕਰੋ, ਮੱਤੀ ਵਾਲਿਆਂ ਦੇ ਸ਼ੋਰੂਮ 'ਚ ਰੱਖੜੀ ਦੀ ਭਾਰੀ ਸੇਲ ਦੇ ਵਿੱਚ ਇਸ ਦਾ ਲਾਭ ਉਠਾਓ। ਰੇਟ ਬਹੁਤ ਘੱਟ ਹੈ, ਸਿਰਫ ਅੱਠ ਸੌ ਨੱਬੇ ਰੁਪਏ। ਦੇਖੋ ਜੀ, ਦੇਖ ਸਕਦੇ ਹੋ ਤੁਸੀਂ ਸੂਟ ਜੀ, ਡਿਜ਼ਾਈਨਿੰਗ ਬਹੁਤ ਹੈ। ਦੇਖੋ ਜੀ, ਬਹੁਤ ਹੀ ਸੋਹਣਾ ਡਿਜ਼ਾਈਨ ਹੈ, ਵੈਰੀ ਬਿਊਟੀਫੁਲ। ਦੇਖ ਸਕਦੇ ਹੋ ਡਿਜ਼ਾਈਨ ਤੁਸੀਂ ਜੀ। ਕੱਪੜਾ ਪੂਰਾ ਆਰਾਮਦਾਇਕ ਹੈ ਜੀ, ਕੰਫਰਟੇਬਲ ਕੱਪੜਾ ਜੀ। ਆਰੀ ਦਾ ਵਰਕ ਹੋਇਆ ਹੋਇਆ ਨਾਲ ਸਾਰੇ ਸੂਟ ਤੇ ਜੀ। ਬਾਟਮ ਪਲੇਨ ਆਏਗੀ ਜੀ। ਦੇਖ ਸਕਦੇ ਹੋ ਡਿਜ਼ਾਈਨ ਤੁਸੀਂ। ਦੇਖੋ ਜੀ, ਡਾਰਕ ਕਲਰ ਜੀ, ਟੈਬੀ ਲਾਈਨਿੰਗ ਦੇ ਉੱਪਰ ਆਰੀ ਵਰਕ ਦਾ ਸੂਟ, ਰੇਟ ਸਿਰਫ ਅੱਠ ਸੌ ਤੇ ਨੱਬੇ ਰੁਪਏ। ਦੇਖੋ ਜੀ, ਦਿਖਾਓ ਜੀ ਡਿਜ਼ਾਈਨ। ਏਕੇ ਬ੍ਰਾਂਡ ਦਾ ਸੀਰਤ ਕਲੈਕਸ਼ਨ ਹੈ ਜੀ। ਦੇਖ ਸਕਦੇ ਹੋ ਤੁਸੀਂ ਧਿਆਨ ਨਾਲ ਜੀ। ਦੇਖੋ ਜੀ ਸੂਟ, ਬਹੁਤ ਹੀ ਸੋਹਣਾ ਸੂਟ ਹੈ ਜੀ। ਅੱਠ ਸੌ ਨੱਬੇ ਰੁਪਏ ਦੀ ਰੇਂਜ 'ਚ ਮਿਲਣਾ ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ ਤੁਹਾਨੂੰ ਇਹ ਸੂਟ ਜੀ। ਰੱਖੜੀ ਦੀ ਭਾਰੀ ਧਮਾਕਾ ਸੇਲ ਲੱਗੀ ਹੋਈ ਹੈ ਜੀ। ਬਹੁਤ ਹੀ ਸੋਹਣਾ ਡਿਜ਼ਾਈਨ ਹੈ ਜੀ। ਦੇਖ ਸਕਦੇ ਹੋ ਤੁਸੀਂ ਜੀ, ਕੈਮਰਾ ਕਾਲ ਕਰਕੇ ਦਿਖਾ ਰਹੇ ਜੀ। ਆਰੀ ਵਰਕ ਹੋਇਆ ਹੋਇਆ ਸਾਰੇ ਤੇ ਜੀ। ਬਾਟਮ ਬਹੁਤ ਸੋਹਣੀ ਹੈ ਜੀ ਇਹਦੀ। ਦੇਖੋ ਜੀ, ਏਕੇ ਦੀ ਸੀਰਤ ਕਲੈਕਸ਼ਨ, ਰੇਟ ਸਿਰਫ ਅੱਠ ਸੌ ਨੱਬੇ ਰੁਪਏ। ਲੈਣ ਲਈ ਪਹੁੰਚੋ ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ ਬਰੇਟਾ ਵਿਖੇ ਜੀ। ਧੰਨਵਾਦ ਜੀ।